ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ ਬੋਲ ਰਿਹਾ ਹਾਂ, ਨਾਮ ਮੇਰਾ ਸੰਤੋਖ ਸਿੰਘ, ਪਿੰਡ ਕਲਸੀਆਂ ਕਲਾਂ, ਫ੍ਰੀ ਬੂਟਿਆਂ ਦੀ ਸੇਵਾ ਕਰਨ ਵਾਲਾ। ਤੇ ਕੱਲ੍ਹ ਦੀ ਜਿਹੜੀ ਗਰਮੀ ਬਹੁਤ ਹੀ ਜ਼ਿਆਦਾ ਪਈ ਆ, ਕੱਲ੍ਹ 48 ਡਿਗਰੀ ਤੇ ਤਾਪਮਾਨ ਚਲ ਗਿਆ ਸੀ। ਤੇ ਉਹ ਜਾਣੀ ਕਿ ਹੁਣ ਜਿਹੜੇ ਮੈਂ 1 ਸਾਲ ਤੋਂ ਜਾਣੀ ਕਿ ਫ੍ਰੀ ਬੂਟਿਆਂ ਦੀ ਸੇਵਾ ਕਰ ਰਿਹਾ। ਤੇ ਹੁਣ ਵੀ ਆਪਾਂ ਰਲ ਮਿਲ ਕੇ ਬੂਟੇ ਆਪਾਂ ਲਾਈਏ ਤੇ ਹੋਰ ਵੀ ਜਾਣੀ ਕਿ ਆਪਾਂ ਨੂੰ ਹੋਰ ਵੀ ਜਿਹੜੇ ਬੂਟੇ ਅੱਗ ਲੱਗ ਜਾਂਦੀ ਬੂਟਿਆਂ ਨੂੰ, ਤੇ ਜਿਹੜੇ ਮੰਨ ਲਾ ਕੋਈ ਚੀਜ਼ ਕੱਖ ਕੰਡਾ ਸਾੜਦੇ ਆ ਤੇ ਉਹ ਬੂਟਿਆਂ ਨੂੰ ਅੱਗ ਲੱਗ ਜਾਂਦੀ ਆ, ਤੇ ਉਹਨਾਂ ਤੋਂ ਵੀ ਆਪਾਂ ਥੋੜ੍ਹਾ ਜਿਹਾ ਬਚਾ ਕੇ ਰੱਖਿਆ ਕਰੀਏ ਬੂਟਿਆਂ ਨੂੰ। ਤੇ ਹੋਰ ਵੀ ਜਾਣੀ ਕਿ ਸਾਰਿਆਂ ਅਗਾੜੀ ਬੇਨਤੀ ਕੀਤੀ ਜਾਂਦੀ ਆ, ਬਜ਼ੁਰਗਾਂ ਅਗਾੜੀ, ਨੌਜਵਾਨਾਂ ਅਗਾੜੀ ਤੇ ਸਾਰਿਆਂ ਭੈਣ ਭਰਾਵਾਂ ਲਈ, ਤੇ ਆਪਾਂ ਵੱਧ ਚੜ੍ਹ ਕੇ ਤੇ ਆਪਾਂ ਬੂਟੇ ਬਚਾਈਏ। ਤੇ ਦੂਸਰੀ ਬੇਨਤੀ ਇਹ ਆ ਤੇ ਜਿਹੜੇ ਥੋੜ੍ਹੇ ਬਹੁਤੇ ਜਿਹੜੇ ਨਾ ਆਪਾਂ ਏਸੀ ਵੀ ਚਲੋ ਆਪਾਂ ਲਾਏ, ਘਰਾਂ ਦੇ ਵਿੱਚ ਲਾਏ ਆ, ਤੇ ਆਪਾਂ ਹੁਣ ਥੋੜ੍ਹੇ ਬਹੁਤੇ ਨਾ, ਥੋੜ੍ਹੇ ਬਹੁਤੇ ਆਪਾਂ ਬੂਟਿਆਂ ਬਾਰੇ ਵੀ ਕੋਈ ਨਾ ਕੋਈ ਸੋਚਿਆ ਕਰੀਏ ਤੇ ਬੂਟੇ ਵੀ ਆਪਾਂ ਲਾਈਏ ਵੱਧ ਵੱਧ ਚੜ੍ਹ ਕੇ। ਬੂਟੇ ਆਪਣੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਘੱਟ ਆ, ਬੜੀ ਜ਼ਿਆਦਾ ਗਰਮੀ ਵੱਧ ਰਹੀ ਆ। ਹੋਰ ਬਾਹਰਲੇ ਦੇਸ਼ਾਂ ਦੇ ਦੁਬਈ ਦੇ ਵਿੱਚ ਉਹਨਾਂ ਨੇ ਆਪਣੇ ਪੰਜਾਬ ਦੇ ਵਿੱਚੋਂ ਮਿੱਟੀ ਖੜ ਕੇ ਤੇ ਉੱਧਰ ਬੜੇ ਜ਼ਿਆਦਾ ਪੌਦੇ ਇਹਨਾਂ ਤਿਆਰ ਕਰ ਦਿੱਤੇ ਆ। ਉਹਨਾਂ ਨੇ ਆਪਦਾ ਯਾਨੀ ਕਿ 30 ਡਿਗਰੀ ਤਾਪਮਾਨ ਲੈ ਗਏ, ਉਹ ਬੜਾ ਡਾਊਨ ਕਰਤਾ, ਨਹੀਂ ਤੇ ਉੱਥੇ ਸਭ ਤੋਂ ਜ਼ਿਆਦਾ ਗਰਮੀ ਉੱਥੇ ਸੀ। ਤੇ ਉਹਨਾਂ ਨੇ ਆਪਣੇ ਆਪਣੇ ਕੋਲੋਂ ਉੱਥੋਂ ਮਿੱਟੀ ਇੱਥੋਂ ਖੜ ਕੇ, ਜਹਾਜ਼ਾਂ ਤੇ ਮਿੱਟੀ ਖੜ ਕੇ ਤੇ ਫੇਰ ਉਹਨਾਂ ਤਾਪਮਾਨ ਥੱਲੇ ਡੇਗ ਲਿਆ। ਤੇ ਆਪਣੇ ਕੋਲ ਸਾਰਾ ਕੁਝ ਰੱਬ ਬਾਬੇ ਨਾਨਕ ਨੇ ਦਿੱਤਾ, ਸਾਰਾ ਕੁਝ ਆਪਾਂ ਨੂੰ ਦਿੱਤਾ, ਤੇ ਆਪਾਂ ਜਾਣੀ ਕਿ ਵੱਧ ਚੜ੍ਹ ਕੇ ਇੱਥੇ ਬੂਟੇ ਲਾਈਏ। ਤੇ ਸਾਰਿਆਂ ਅਗਾੜੀ ਬੇਨਤੀ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।